ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤਾਂ ਕਿ ਸੰਗਤਾਂ ਕੋਲ ਵੱਧ ਤੋਂ ਵੱਧ ਪਹੁੰਚੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਆਪਣੀ ਵੀਡੀਓ ਚੱਲ ਰਹੀ ਹੈ ਅਨਿਸ਼ਚਿਤ ਪੜਨਾਂਵ, ਇਨਡੈਫੀਨਿਟ ਪ੍ਰੋਨਾਊਨ, ਪੁਲਿੰਗ ਤੇ, ਔਰ ਇਹਦੇ ਵਿੱਚ ਜੋ ਅੱਜ ਕਰਨਾ ਆਪਾਂ ਉਹ ਕਰਤਾ ਕਾਰਕ ਹੈ। ਕਰਤਾ ਕਾਰਕ ਦੇ ਕਾਰਕ ਵਾਈਜ਼ ਆਪਾਂ ਕਰ ਰਹੇ ਹਾਂ, ਪਰ ਅੱਜ ਕਰਦੇ ਹਾਂ ਕਰਤਾ ਕਾਰਕ ਦੇ ਵਿੱਚ ਜਿਹੜਾ ਇੱਕ ਵਚਨ ਤੇ ਬਹੁ ਵਚਨ। ਇੱਕ ਵਚਨ ਇੱਕ ਆ ਨਿਸ਼ਾਨੀਆਂ ਏਕ, ਇੱਕ ਤੇ ਹਿੱਕ। ਬਹੁ ਵਚਨ ਚ ਇੱਕ, ਹਿੱਕ, ਹਿਕਨੀ, ਇਹ ਸਾਰੇ ਬਹੁ ਵਚਨ ਨੇ। ਇਹਨਾਂ ਦੀਆਂ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਜੋ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ, ਉਹਨਾਂ ਦੇ ਰਾਹੀਂ ਆਪਾਂ ਵਿਚਾਰ ਕਰਨੀ ਹੈ ਔਰ ਆਪਾਂ ਵਿਚਾਰ ਆਰੰਭ ਕਰਦੇ ਹਾਂ। ਸੋ ਪਹਿਲਾ ਹੈ ਕਰਤਾ ਕਾਰਕ ਇੱਕ ਵਚਨ। ਪੰਚਾਂ ਕਾ ਗੁਰ ਏਕ ਧਿਆਨ। ਪੰਚਾਂ ਕਾ ਗੁਰ ਏਕ, ਏਕ ਈੜੀ ਨੂੰ ਲਾਂ ਤੇ ਕੱਕੇ ਨੂੰ ਔਂਕੜ ਏਕ, ਇਹਦਾ ਮਤਲਬ ਹੁੰਦਾ ਇੱਕ। ਪੰਚਾਂ ਕਾ ਗੁਰ ਏਕ ਧਿਆਨ, ਪੰਚਾਂ ਦਾ ਇੱਕ ਗੁਰੂ ਵੱਲੀ ਧਿਆਨ, ਇਹ ਹੈ ਅੱਖਰੀਅਤ। ਮਨ ਏਕ ਨਾ ਚੇਤਸ ਮੂੜ ਮਨਾ। ਮਨ ਏਕ, ਇਹੀ ਇੱਕ ਇੱਕ ਵਚਨ। ਮਨ ਇਹ ਕੀ ਹੈ? ਮਨ ਸੰਬੋਧਨ ਹੈ, ਕਿਉਂਕਿ ਇਹਨੂੰ ਔਂਕੜ ਨਹੀਂ ਲੱਗਿਆ, ਇਹ ਸੰਬੋਧਨ ਹੈ। ਮਨ ਏਕ ਨਾ ਚੇਤਸ ਮੂੜ ਮਨਾ, ਮਨ ਮੂੜ ਮੂੜ ਮਨਾ, ਮਨਾ ਮੂੜ ਮਨਾ, ਏਕ ਨਾ ਚੇਤ, ਤੂੰ ਇੱਕ ਨੂੰ ਚੇਤਦਾ ਨਹੀਂ, ਆਪਣੇ ਚਿੱਤ ਦੇ ਵਿੱਚ ਨਹੀਂ ਵਸਾਉਂਦਾ, ਇੱਕ ਨੂੰ ਚੇਤਦਾ ਨਹੀਂ, ਇੱਕ ਤੋਂ ਭਾਵ ਇੱਕ ਪਰਮਾਤਮਾ ਨੂੰ ਤੂੰ ਚੇਤਦਾ ਨਹੀਂ। ਏਕ ਏਕ ਨਾ ਚੇਤਸ, ਚੇਤਸ ਵੇਖੋ ਕਰਤਾ ਕੱਢਣਾ, ਕੌਣ, ਕਿਸਨੇ, ਇਹ ਜਿਹੜਾ ਹੈ ਇੱਥੋਂ ਆਏਗਾ ਪਾ ਕੇ ਏਕ, ਏਕ ਨਾ, ਏਕ ਕਿਸੇ ਇੱਕ ਇੱਕ ਨੂੰ ਨਹੀਂ ਚੇਤਦਾ, ਭਾਵ ਇਹ ਇੱਕ ਵਚਨ ਬਣਦਾ ਹੈ ਏਕ ਕਰਕੇ। ਇੱਕ ਜਿਹੜਾ ਪੰਜਾਬੀ 'ਚ ਅਸੀਂ ਲਿਖ ਦਿੰਦੇ ਹਾਂ ਈੜੀ ਸਿਹਾਰੀ ਕੱਕਾ ਇੱਕ, ਇਹ ਏਕ ਹੈ। ਚੇਤਸ ਮੂੜ ਮਨਾ, ਦੀਵਾਨ ਹਮਾਰਾ ਤੂੰ ਹੀ ਏਕ, ਤੂੰ ਹੀ ਏਕ, ਏਕ ਦਾ ਉਹੀ ਸਪੈਲਿੰਗ ਹੈ, ਈੜੀ ਨੂੰ ਲਾਂ ਤੇ ਕੱਕੇ ਨੂੰ ਔਂਕੜ ਏਕ, ਜਿਹਦਾ ਅਸੀਂ ਪੰਜਾਬੀ 'ਚ ਲਿਖਾਂਗੇ ਨਵੀਨ ਹੁਣ ਪੰਜਾਬੀ 'ਚ ਇੱਕ, ਇੱਕ ਹੈ। ਇਹ ਇੱਕ ਜਿਹੜਾ ਹੈ ਇਹ ਕਰਤਾ ਕਾਰਕ ਦੇ ਵਿੱਚ ਆ ਰਿਹਾ ਹੈ। ਅੱਗੇ ਹੈ, ਜੇ ਇੱਕ ਹੋਏ ਤਾਂ ਉਗਵੈ, ਇੱਕ ਆਹ ਇੱਕ ਆ ਗਿਆ, ਈੜੀ ਨੂੰ ਸਿਹਾਰੀ ਕੱਕਾ, ਹੁਣ ਆਹ ਬਣ ਗਿਆ, ਇਹਦਾ ਇਸ ਤਰੀਕੇ ਨਾਲ ਆਊਗਾ, ਈੜੀ ਨੂੰ ਸਿਹਾਰੀ ਕੱਕਾ ਇੱਕ।
ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਜੇ ਇੱਕ ਹੋਏ, ਜਿਵੇਂ ਬੀਜ ਜਿਹੜਾ ਹੈ ਨਾ, ਉਹ ਇੱਕ ਹੁੰਦਾ, ਜੇ ਦੋ ਹੋ ਜਾਣ ਤਾਂ ਨਹੀਂ ਹੁੰਦੇ ਨਾ ਉਗਦਾ, ਉਹ ਉਗਵਾ ਰੁੱਤੀ ਹੂੰ ਰੁੱਤ, ਤੇ ਰੁੱਤ ਜਿਹੜੀ ਹੈ ਉਹਦੀ ਅਸਲ ਰੁੱਤ ਵੀ ਹੋਵੇ ਉਹਦੀ, ਉਹ ਹੈ, ਮਤਲਬ ਇਹਦਾ ਇਹ ਹੈਗਾ। ਇਹ ਕਹਿੰਦੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ। ਇੱਕ ਸਾਡਾ ਭਾਵ ਹੈ ਇੱਕ ਤੋਂ ਕਿਵੇਂ ਲੈਣਾ, ਇੱਕ ਈੜੀ ਨੂੰ ਸਿਹਾਰੀ ਤੇ ਕੱਕੇ ਨੂੰ ਔਂਕੜ ਲੱਗਿਆ, ਇਹ ਇੱਕ ਹੈ ਇੱਕ ਵਚਨ। ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਅੱਗੇ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇੱਕ, ਈੜੀ ਨੂੰ ਸਿਹਾਰੀ ਤੇ ਕੱਕਾ, ਉਹ ਇੱਕ। ਅਸੀਂ ਅੱਜ ਦੀ ਪੰਜਾਬੀ 'ਚ ਲਿਖ ਦਿੰਦੇ ਹਾਂ ਐ ਇੱਕ, ਈੜੀ ਸਿਹਾਰੀ ਕੱਕਾ ਇੱਕ। ਇਹ ਹੈ ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਆਂ ਦਾ ਇੱਕੋ ਦਾਤਾ, ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਵਿਸਰ ਨਾ ਜਾਈ ਜਾਵੇ। ਜਾਈ ਇੰਪੈਰੇਟਿਵ ਮੂਡ ਆ ਗਿਆ, ਵਿਸਰ ਨਾ ਜਾਈ, ਈੜੀ ਨੂੰ ਸਿਹਾਰੀ ਲੱਗੀ ਹੈ ਨਾ, ਲੱਗੀ ਜਾਈ। ਔਰ ਗੁਰ ਮਿਲਿਆ ਇੱਕ ਪ੍ਰਗਟ ਹੋਏ। ਗੁਰ ਮਿਲਿਆ, ਇੱਥੇ ਹੈ ਗੁਰੂ, ਗੁਰ ਮਿਲਿਆ, ਗੁਰੂ ਨੂੰ ਮਿਲਣ ਦੇ ਨਾਲ ਇੱਕ ਪ੍ਰਗਟ ਹੋਏ, ਇੱਕ ਪਰਮਾਤਮਾ ਜਿਹੜਾ ਆਪਣੇ ਹਿਰਦੇ 'ਚ ਪ੍ਰਗਟ ਹੋ ਜਾਂਦਾ ਹੈ, ਇੱਕ ਪ੍ਰਗਟ ਹੋਏ। ਇਹ ਜਿਹੜਾ ਹੈ ਗੁਰ ਮਿਲਿਆ ਇੱਕ, ਇੱਕ ਪ੍ਰਗਟ ਹੋਏ, ਇੱਕ ਔਂਕੜ ਇੱਕ, ਇੱਕ ਪ੍ਰਗਟ ਹੋਏ। ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਨੀ। ਕਿਸੇ ਨੂੰ ਇੱਕ ਫਿੱਕਾ ਗੱਲ ਨਾ ਆਖ, ਕਿਉਂਕਿ ਸਾਰਿਆਂ ਦੇ ਵਿੱਚ ਉਹ ਸੱਚਾ ਪਰਮਾਤਮਾ, ਸੱਚਾ ਧਨੀ ਉਹ ਬੈਠਾ ਹੈ। ਇੱਕ ਈੜੀ ਨੂੰ ਸਿਹਾਰੀ ਤੇ ਕੱਕੇ ਨੂੰ ਔਂਕੜ ਇੱਕ, ਇੱਕ ਸਿਰਫ ਇੱਕ ਦੀ ਗੱਲ ਚੱਲਦੀ ਹੈ, ਇੱਕ ਪੈਣਾ ਈੜੀ ਨੂੰ ਸਿਹਾਰੀ ਕੱਕਾ ਇੱਕ, ਮਤਲਬ ਇਹ ਇੱਕ ਹੈ। ਇੱਕ ਜਦੋਂ ਵੀ ਗੁਰਬਾਣੀ ਵਿੱਚ ਆਉਂਦਾ ਉਹ ਈੜੀ ਨੂੰ ਸਿਹਾਰੀ ਤੇ ਕੱਕੇ ਨੂੰ ਔਂਕੜ ਇੱਕ ਹੁੰਦਾ, ਇੱਕ ਹੁੰਦਾ। ਔਰ ਅੱਗੇ ਹੈ ਭੋਰੀ ਭਰਮ ਵੰਝਾਏ ਪਿਰੀ ਮੁਹੱਬਤ ਹਿੱਕ ਤੂੰ। ਭੋਰੀ ਭਰਮ ਵੰਝਾਏ, ਭੋਰੀ ਥੋੜ੍ਹਾ ਵੀ ਜਿਹੜਾ ਹੈਗਾ ਨਾ ਭਰਮ, ਉਹ ਵੰਝਾ ਕੇ ਪਿਰੀ ਮੁਹੱਬਤ ਇੱਕ, ਹਿੱਕ ਤੂੰ, ਤੇਰੇ ਨਾਲ ਇੱਕ ਦੇ ਨਾਲ ਹੀ ਮੁਹੱਬਤ ਬਣਦੀ ਮੁਹੱਬਤ ਹੈ। ਹਿੱਕ ਸੇਵੀ ਹਿੱਕ ਸੰਭਲਾ, ਹਿੱਕ ਨੂੰ ਹੀ ਸੇਵੀ, ਉਹਦਾ ਹੀ ਮੈਂ ਉਹਦੀ ਸੇਵਾ ਕਰਾਂ ਤੇ ਹਿੱਕ ਨੂੰ ਮੈਂ ਆਪਣੇ ਹਿਰਦੇ 'ਚ ਸੰਭਾਲਾਂ, ਉਹਦੀ ਸੇ ਸੇਵਾ ਕਰਾਂ, ਸੇਵਾ ਤੋਂ ਭਾਵ ਉਹਦਾ ਸਿਮਰਨ ਕਰਾਂ, ਹਿੱਕ ਨੂੰ ਮੈਂ ਆਪਦੇ ਹਿਰਦੇ 'ਚ ਸੰਭਾਲਾਂ, ਇੱਕ ਪਰਮਾਤਮਾ ਨੂੰ ਹੀ। ਇਹਦੇ ਵਿੱਚ ਆ ਗਿਆ ਬਹੁਵਚਨ। ਜੀ ਜੰਤ ਸਭ ਤੁਧ ਉਪਾਏ, ਜੀ ਜੰਤ ਸਭ ਤੁਧ ਉਪਾਏ, ਇੱਕ ਵੇਖ ਪਰਸਣ ਆਇਆ। ਹੁਣ ਇੱਕ ਜਿਹੜਾ ਹੈ ਇੱਥੇ ਇਹ ਬਹੁਵਚਨ 'ਚ ਆ ਗਿਆ ਇੱਕ, ਇੱਕ ਵੇਖ ਪਰਸਣ ਆਇਆ। ਇੱਕ ਦੂ ਇੱਕ ਚੜ੍ਹੰਦੀਆਂ ਕੌਣ ਜਾਣੇ ਮੇਰਾ ਨਾਮ ਜੀ। ਇੱਕ ਈੜੀ ਸਿਹਾਰੀ ਕੱਕਾ, ਇੱਕ ਦੂ ਇੱਕ, ਇਹ ਦੂਆਂ ਤੋਂ ਆ ਜਾਂਦਾ। ਇੱਕ ਤੇ ਜਿੱਥੇ ਹੁੰਦਾ ਨਾ ਤੇ, ਪੁਰਾਣੀ ਪੰਜਾਬੀ ਤੇ ਆਉਂਦਾ ਤੱਤੇ ਤੇ, ਉਹ ਕੀ ਹੁੰਦਾ?
ਪ੍ਰਪੋਜੀਸ਼ਨ ਹੁੰਦੀ ਹੈ, ਤਾਂ ਉਹਦੇ ਕਰਕੇ ਉਹ ਇੱਕ ਦੇ ਇਹ ਤੂੰ ਤੋਂ ਇਹ ਦੂ ਵੀ ਬਣ ਜਾਂਦਾ, ਤੂੰ ਇਹ ਦੂ ਬਣ ਗਿਆ। ਦੂ ਅੱਗੇ ਆਪਾਂ ਪੜ੍ਹ ਚੁੱਕੇ ਹਾਂ। ਇੱਕ ਦੂ ਭਾਵ ਇੱਕ ਤੂੰ, ਇੱਕ ਤੋਂ। ਇੱਕ ਚੜ੍ਹੰਦੀਆਂ, ਇੱਕ ਬਹੁਤੀਆਂ, ਬਹੁਵਚਨ, ਇੱਕ ਚੜ੍ਹੰਦੀਆਂ ਕੌਣ ਜਾਣੇ ਮੇਰਾ ਨਾਮ ਜੀਉ। ਉੱਥੇ ਤਾਂ ਇੱਕ ਤੋਂ ਇੱਕ ਚੜ੍ਹਦੀ ਹੁੰਦੀ, ਮੇਰਾ ਨਾਂ ਕੌਣ ਜਾਣੇ। ਇੱਕ ਦਾਤੇ ਇੱਕ ਭਿਖਾਰੀ ਜੀ। ਇੱਕ ਦਾਤੇ, ਕਈ ਦਾਤੇ ਨੇ, ਦਾਤਾਂ ਦੇਣ ਵਾਲੇ ਨੇ, ਅਗਾਂਹ ਵੰਡਣ ਵਾਲੇ ਨੇ, ਸਮਾਨ ਵੰਡਦੇ ਨੇ। ਇੱਕ ਭਿਖਾਰੀ ਹੈ, ਇੱਕ ਉਹ ਲੈਣ ਵਾਲੇ ਨੇ ਭਿਖਾਰੀ ਜੀ। ਸਭ ਤੇਰੇ ਚੋਜ ਵਡਾਣਾ, ਇਹ ਸਾਰੇ ਤੇਰੇ ਚੋਜ ਹੈ, ਅਚਰਜ ਚੋਜ ਨੇ, ਇਹ ਤੇਰੇ ਚੋਜ ਹੈ, ਅਚਰਜ ਚੋਜ ਨੇ। ਅੱਗੇ ਹੈਗਾ ਹਿਕਨੀ ਲੱਦਿਆ ਹਿਕ ਲੱਦ ਗਏ। ਹਿਕਨੀ ਲੱਦਿਆ, ਲੱਦਿਆ ਕੀ? ਨਾਮ ਧਨ। ਕਈਆਂ ਨੇ ਨਾਮ ਧਨ ਲੱਦਿਆ। ਹਿੱਕ ਲੱਦ ਗਏ, ਹਿੱਕ ਜਿਹੜੇ ਕਈ ਲੱਦ ਕੇ ਚਲੇ ਗਏ, ਭਾਵ ਨਾਲ ਲੈ ਗਏ, ਨਾਮ ਧਨ ਨਾਲ ਲੈ ਲਿਆ। ਹਿੱਕ ਭਾਰੇ ਭਰ ਨਾਲ, ਹਿੱਕ ਜਿਹੜੇ ਕੁਛ ਜਿਹੜੇ ਇਸ ਤਰ੍ਹਾਂ ਸੀ, ਹਿੱਕ ਕੁਝ ਅਜਿਹੇ ਭਾਰੇ, ਉਹ ਭਾਰੇ ਸੀ ਆਪਣੇ ਪਾਪਾਂ ਕਰਕੇ ਭਾਰੇ ਸੀ। ਭਰ ਨਾਲ, ਭਰ ਨਾਲ ਜਿਹੜਾ ਹੈ ਉਹ ਹੈ ਸਮੁੰਦਰ, ਸੰਸਾਰ ਸਮੁੰਦਰ ਦੇ ਵਿੱਚ ਜਿਹੜੇ ਹੈ ਉਹ ਡੁੱਬ ਗਏ। ਹਿੱਕ ਭਾਰੇ ਭਰ ਨਾਲ, ਸਮੁੰਦਰ ਦੇ ਵਿੱਚ ਜਿਹੜੇ ਆ ਉਹ ਸੰਸਾਰ ਸਮੁੰਦਰ ਦੇ ਵਿੱਚ ਜਿਹੜੇ ਆ ਉਹ ਡਿੱਗ ਪਏ, ਖਤਮ ਹੋ ਗਏ, ਸੰਸਾਰ ਸਮੁੰਦਰ ਵਿੱਚ ਹੀ ਰਹਿ ਗਏ। ਬਾਕੀ ਕੁਛ ਜਿਹੜੇ ਆ ਉਹ ਲੱਦ ਕੇ ਲੈ ਗਏ ਨਾਮ ਧਨ। ਹਿੱਕ ਨਹੀਂ ਲੱਦਿਆ ਹਿੱਕ ਲੱਦ ਗਏ ਹਿੱਕ ਭਾਰੇ ਭਰ ਨਾਲ। ਸਾਡਾ ਮਤਲਬ ਹਿੱਕ ਹੈ, ਹਿੱਕ ਜਿਹੜਾ ਹੈ ਆ ਇਹ ਬਹੁਵਚਨ ਦੀ ਹੈ। ਹਿੱਕ ਇੱਕ ਹੈ ਤੇ ਇਹਨੂੰ ਹੀ ਇਹ ਹੋ ਗਿਆ, ਹਿੱਕਾ ਹੋ ਗਿਆ। ਆਹ ਹਿੱਕ ਨਹੀਂ ਆਊਗਾ, ਇਹ ਹਿੱਕ ਨਹੀਂ ਇੱਥੇ ਆ ਗਿਆ। ਹਿੱਕ ਨਹੀਂ ਲੱਦਿਆ, ਹਿੱਕ ਨਹੀਂ ਕਈਆਂ ਨੇ ਲੱਦਿਆ, ਨਾਮ ਧਨ ਲੱਦ ਲਿਆ। ਹਿੱਕ ਨਹੀਂ ਲੱਦਿਆ ਹਿੱਕ ਲੱਦ ਗਏ ਹਿੱਕ ਭਾਰੇ ਭਰ ਨਾਲ। ਇੱਕ ਭਾਰੇ ਭਰ ਨਾਲ, ਇੱਕ ਭਾਰੇ ਸੀ ਆਪਣੇ ਕੀਤੇ ਹੋਏ ਕਰਮ ਪਾਪ, ਉਹਨਾਂ ਦੇ ਨਾਲ ਭਾਰੇ ਸੀ ਤੇ ਉਹ ਇਸ ਸੰਸਾਰ ਸਮੁੰਦਰ ਦੇ ਵਿੱਚ ਹੀ ਡੁੱਬ ਗਏ, ਉਹ ਇਸੇ 'ਚ ਹੀ ਡੁੱਬ ਗਏ। ਸੋ ਸਾਧ ਸੰਗਤ, ਆਪਾਂ ਅੱਜ ਕੀਤਾ ਕਰਤਾ ਕਾਰਕ, ਕਰਤਾ ਕਾਰਕ ਇੱਕ ਵਚਨ ਤੇ ਬਹੁ ਵਚਨ। ਇਸ ਤੋਂ ਅੱਗੇ ਜਿਹੜਾ ਹੈ ਅਗਲਾ ਕਰਾਂਗੇ ਕਰਮ ਜਾਂ ਅਗਲੇ ਕਾਰਕ ਜਿਹੜੇ ਆ ਉਹ ਅਨਿਸ਼ਚਿਤ ਪੜਨਾਂਵ ਦੇ ਹੀ ਅੱਗੇ ਚੱਲਣਗੇ। ਹੇ ਇੱਕ, ਏਕ ਤੇ ਹਿੱਕ, ਇੱਕ ਏਕ ਤੇ ਹਿੱਕ, ਇਹਦੇ ਵਿੱਚ ਇਹਦੀ ਆਪਾਂ ਕਰ ਰਹੇ ਹਾਂ। ਇਹ ਇੱਕ ਵਚਨ 'ਚ ਆ ਗਿਆ, ਇਹ ਬਹੁ ਵਚਨ ਆ ਗਿਆ। ਹੁਣ ਆਪਾਂ ਅੱਗੇ ਅਗਲੇ ਕਾਰਕ ਜਿਹੜੇ ਆ ਅਗਲੀ ਵੀਡੀਓ 'ਚ ਕਰਾਂਗੇ। ਸੋ ਇੰਨੀ ਕੁ ਬੇਨਤੀ ਜਿਹੜੀ ਹੈ ਉਹ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।